ਇਸ ਵਕਤ ਬਾਘਾ ਪੁਰਾਣਾ ਦੇ Busstand ਅੰਦਰ ਖੜੇ ਆ, ਜਿਹੜਾ ਕੋਟਕਪੂਰਾ ਰੋਡ ਉੱਪਰ ਸਥਿਤ ਆ, ਤੇ ਉਹ ਬਹੁਤ ਸੋਹਣਾ ਜਾਣੀ ਕਿ Busstand ਬਣਿਆ ਹੋਇਆ। ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨਾਂ ਵੱਲੋਂ ਜਿਹੜਾ ਬਾਘਾ ਪੁਰਾਣਾ Busstand ਨੂੰ ਹੋਰ ਸੁੰਦਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਸਵੀਰਾਂ ਤੁਹਾਡੇ ਨਾਲ ਦੋ ਸਾਂਝੀਆਂ ਕਰਾਂਗੇ। ਪਹਿਲੀ ਤਸਵੀਰ ਤੁਸੀਂ ਦੇਖੋ ਕਿ ਜਿਹੜਾ ਬਾਘਾ ਪੁਰਾਣਾ Busstand ਅੰਦਰ ਵੜਦਿਆਂ ਨੂੰ ਇੱਕ ਬੜੀ ਸੋਹਣੀ ਜਿਹੜੀ ਸੀਨਰੀ ਬਣਾਈ ਗਈ ਸੀ ਨਗਰ ਕੌਂਸਲ ਵੱਲੋਂ। ਜਦੋਂ ਨਗਰ ਕੌਂਸਲ ਦੀ ਟੀਮ ਨਹੀਂ ਬਣੀ ਸੀ, ਉਸ ਤੋਂ ਪਹਿਲਾਂ ਦੀ ਇਹ ਸੀਨਰੀ ਬਣਾਈ ਗਈ ਸੀ ਤੇ ਬੜਾ ਸੋਹਣਾ ਜਿਹੜਾ ਇੱਥੇ ਸਲੋਗਨ ਵੀ ਲਿਖੇ ਗਏ ਸਨ ਤੇ ਸਪੈਸ਼ਲ ਤੌਰ ਤੇ ਇੱਥੇ ਇਹ ਵੀ ਲਿਖਿਆ ਗਿਆ ਕਿ ਇਸ ਦੀਵਾਰ ਉੱਤੇ ਪੋਸਟਰ ਲਗਾਉਣਾ ਮਨ੍ਹਾ ਹੈ ਤੇ ਉਹਨੂੰ ਜੁਰਮਾਨਾ ਵੀ ਹੈ। ਪਰ ਜੇ ਸਰਕਾਰ ਆਪਦੇ ਵੱਲੋਂ ਕੋਈ ਚੰਗਾ ਕੰਮ ਕਰ ਰਹੀ ਆ ਤਾਂ ਲੋਕਾਂ ਦਾ ਵੀ ਫਰਜ਼ ਬਣਦਾ ਕਿ ਉਸ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਦੇਖੋ ਕਿੰਨੀ ਸੋਹਣੀ ਸੀਨਰੀ ਬਾਈ, ਨਾਲ ਜਿਹੜਾ ਸਾਫ਼ ਸਫਾਈ ਦਾ ਖਿਆਲ ਰੱਖਿਆ ਗਿਆ ਤਾਂ ਉਸ ਲੋਕਾਂ ਨੂੰ ਦੱਸਿਆ ਗਿਆ ਸੀਨਰੀ ਦੁਆਰਾ ਕਿ ਜਿਹੜੀ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਆ। ਪਰ ਲੋਕ ਆਪਣੇ ਸਾਫ਼ ਸਫਾਈ ਨੂੰ ਕਿੰਨੀ ਤਰਜੀਹ ਦਿੰਦੇ ਆ? ਆਪਾਂ ਹਰੇਕ ਵਾਰ ਨਗਰ ਕੌਂਸਲ ਜਾਂ ਸਰਕਾਰ ਦਾ ਕਸੂਰ ਕੱਢਦੇ ਨੇ, ਪਰ ਕਿਤੇ ਨਾ ਕਿਤੇ ਆਪਣੇ ਵਿੱਚ ਵੀ ਬਹੁਤ ਕਮੀਆਂ ਨੇ। ਇੰਨੀ ਸੋਹਣੀ ਸੀਨਰੀ ਦੇ ਉੱਪਰ ਜਿਹੜੀ ਗੱਲ ਦੱਸਣ ਜਾ ਰਹੇ ਆ ਕਿ ਇੰਨੀ ਸੋਹਣੀ ਸੀਨਰੀ ਉੱਪਰ ਜਿਹੜੇ ਪੋਸਟਰ ਵਗੈਰਾ ਜਿਹੜੇ ਲਗਾਏ ਜਾ ਰਹੇ ਨੇ, ਬੇਸ਼ੱਕ ਧਾਰਮਿਕ ਸੰਸਥਾਵਾਂ ਜਾਂ ਕੋਈ ਹੋਰ ਵਧਾਈਆਂ ਦੇ ਜਾਂ ਕੋਈ ਹੋਰ ਕਿਸੇ ਆਈਲੈਟਸ ਸੈਂਟਰਾਂ ਦੇ ਪੋਸਟਰ ਲੱਗੇ ਆ, ਤੇ ਪਰ ਜਿਹੜੇ ਇਸ ਜਿਹੜੇ ਅਦਾਰਿਆਂ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਜਿਹੜੇ ਮਾਲਕ ਨੇ, ਇਹਨਾਂ ਦੇ ਓਨਰ ਨੇ, ਜਿਹੜੇ ਪੋਸਟਰ ਲਵਾਉਂਦੇ ਆ, ਕੀ ਉਹ ਲੋਕ ਜਿਹੜੇ ਲੋਕ ਪੋਸਟਰ ਲਾਉਣ ਲਈ ਆਉਂਦੇ ਨੇ, ਜਿਹੜੇ ਮਜ਼ਦੂਰ ਆਉਂਦੇ ਨੇ, ਉਹਨਾਂ ਨੂੰ ਦੱਸ ਕੇ ਨਹੀਂ ਤੋਰਦੇ ਕਿ ਕਿੱਥੇ ਪੋਸਟਰ ਲਗਾਉਣਾ, ਕਿੱਥੇ ਨਹੀਂ ਲਗਾਉਣਾ? ਜਿਹੜਾ ਇੰਨੀਆਂ ਸੋਹਣੀਆਂ ਸੀਨਰੀਆਂ ਬਣੀਆਂ ਹੋਈਆਂ, ਉਹਨਾਂ ਨੂੰ ਜਿਹੜਾ ਖਰਾਬ ਕੀਤਾ ਜਾ ਰਿਹਾ। ਲੋਕਾਂ ਵੱਲੋਂ ਜਿਹੜਾ ਆਪਦਾ ਬਣਦਾ ਰੋਲ ਬਿਲਕੁਲ ਨਹੀਂ ਨਿਭਾਇਆ ਜਾ ਰਿਹਾ। ਦੂਸਰੇ ਪਾਸੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਇੱਕ ਵਾਰੀ ਕਿ ਇੱਧਰ ਵੀ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਜਿਹੜਾ ਵਧੀਆ ਜਿਹੜੇ ਸਲੋਗਨ ਬਣੇ ਹੋਏ ਆ, ਤਾਜ ਮਹਿਲ ਦੀ ਫੋਟੋ ਬਣੀ ਹੋਈ ਆ, ਤਾਂ ਇਹਦੇ ਕੁਤਬ ਮੀਨਾਰ ਦੀ ਜਿਹੜੀ ਤਸਵੀਰ ਬਣੀ ਹੋਈ ਆ, ਤਾਂ ਉਸ ਦੇ ਉੱਪਰ ਵੀ ਜਿਹੜੇ ਇਸ਼ਤਿਹਾਰ ਜਿਹੜਾ ਲਗਾਏ ਹੋਏ ਨੇ। ਤਾਂ ਬੜੀ ਸੋਹਣੀ ਸੀਨਰੀ ਸੀ, ਜਦੋਂ ਬਣੀ ਸੀ ਤਾਂ ਬੜੀ ਸੋਹਣੀ ਲੱਗਦੀ ਸੀ ਇਹ ਸੀਨਰੀ। ਤਾਂ ਇਹਦੇ ਉੱਪਰ ਜਿਹੜਾ ਲੋਕਾਂ ਵੱਲੋਂ ਜਿਹੜੀ ਇਸ ਦੀ ਸਾਂਭ ਸੰਭਾਲ ਨਹੀਂ ਕੀਤੀ ਗਈ, ਬੇਸ਼ੱਕ ਨਗਰ ਕੌਂਸਲ ਵੱਲੋਂ ਜਿੰਨੀ ਸਾਂਭ ਸੰਭਾਲ ਕੀਤੀ ਗਈ ਜਾਂ ਬਣਾਇਆ ਗਿਆ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਫਰਜ਼ ਬਣਦਾ ਸੀ ਉਹ ਵੀ ਨਹੀਂ ਜਿਹੜਾ ਅਦਾ ਕੀਤਾ ਗਿਆ। ਦੂਜੇ ਪਾਸੇ ਤੁਸੀਂ ਇੱਕ ਦੇਖ ਲਓ, ਉਧਰਲੇ ਪਾਸੇ ਜਿਹੜੇ Busstand ਦੇ ਜਿਹੜੇ ਪਿੱਲਰ ਬਣੇ ਹੋਏ, ਥੰਮ ਬਣੇ ਹੋਏ, ਤਾਂ ਉਹਨਾਂ ਉੱਪਰ ਜਿਹੜਾ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸਾਰੇ ਜਿਹੜੇ ਆਪਣੇ ਸ਼ਹੀਦ ਸੀ ਜਿਨ੍ਹਾਂ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਅਹਿਮ ਯੋਗਦਾਨ ਨਿਭਾਇਆ ਸੀ, ਤਾਂ ਉਹਨਾਂ ਦੇ ਜਿਹੜੇ ਉੱਥੇ ਸੀਨਰੀਆਂ ਬਣੀਆਂ ਹੋਈਆਂ ਸਨ, ਸਲੋਗਨ ਲਿਖੇ ਹੋਏ ਸੀ, ਤਾਂ ਉਹਨਾਂ ਉੱਪਰ ਵੀ ਜਿਹੜੇ ਸਾਰਿਆਂ ਦੇ ਪੋਸਟਰ ਜਿਹੜੇ ਲਗਾਏ ਗਏ ਆ, ਕਿਸੇ ਦਿਨ ਤਿਉਹਾਰ ਦੇ ਜਾਂ ਕਿਸੇ ਮਸ਼ਹੂਰੀ ਦੇ, ਕੋਈ ਆਈਲੈਟਸ ਸੈਂਟਰ ਦੇ, ਸਾਰੇ ਉਹ ਪੋਸਟਰ ਲਗਾ ਕੇ ਜਿਹੜਾ ਉਹ ਸੀਨਰੀਆਂ ਨੂੰ ਵੀ ਜਿਹੜਾ ਖਰਾਬ ਕੀਤਾ ਗਿਆ। ਤਾਂ ਦੂਜੇ ਪਾਸੇ ਕਈ ਇਸ ਤਰ੍ਹਾਂ ਦੇ ਵੀ ਲੋਕ ਨੇ, ਸਰਕਾਰ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਨੇ। ਹੁਣ ਇਹ ਨਹੀਂ ਸਮਝ ਆਉਂਦੀ ਕਿ ਜਿਹੜਾ ਇਹ ਨਗਰ ਕੌਂਸਲ ਬਾਘਾ ਪੁਰਾਣਾ ਜਿੱਥੇ ਲਿਖਿਆ ਹੋਇਆ ਝੰਡਾ ਬਣਿਆ, ਤਾਂ ਉੱਥੇ ਜਿਹੜਾ ਇੱਕ ਬੋਰਡ ਲੱਗਾ ਹੋਇਆ ਸੀਐਮ ਸਾਹਿਬ ਦਾ, ਸੁੱਕਾ ਝੋਨਾ ਲਿਆਓ, ਦਾਣੇ ਦਾਣੇ ਦੀ ਖਰੀਦ ਯਕੀਨੀ ਬਣਾਓ। ਇਹ ਵੀ ਨਹੀਂ ਸਮਝ ਆਉਂਦੀ ਕਿ ਇੱਥੋਂ ਹੁਣ Busstand ਦੇ ਵਿੱਚੋਂ ਕਿਹੜਾ ਝੋਨਾ ਚੁੱਕਿਆ ਜਾਣਾ, ਇੱਥੇ ਕਿਹਨੂੰ ਇਹ ਆਪਾਂ ਮਸ਼ਹੂਰੀ ਕਰਕੇ ਦਿਖਾਉਣੀ ਆ। ਇੱਥੇ ਵੀ ਬਹੁਤ ਸੋਹਣੀ ਜਿਹੜੀ ਸੀਨਰੀ ਬਣੀ ਹੋਈ ਸੀ, ਤਾਂ ਇੱਥੇ ਵੀ ਇਹ ਵੱਡਾ ਜਿਹੜਾ ਬੈਨਰ ਲਗਾ ਕੇ ਉਹ ਸੀਨਰੀ ਨੂੰ ਲੁਕੋ ਦਿੱਤਾ ਗਿਆ। ਤਾਂ ਕੂੜੇ ਦੇ ਢੇਰ ਵੀ ਤੁਸੀਂ ਦੇਖ ਸਕਦੇ ਹੋ। ਇਹ ਠੀਕ ਹੈ, ਇਹ ਨਗਰ ਕੌਂਸਲ ਦਾ ਫਰਜ਼ ਜ਼ਰੂਰ ਬਣਦਾ ਕਿ ਇੱਥੋਂ ਜਿਹੜਾ ਕੂੜੇ ਦੇ ਢੇਰ ਲੱਗਦੇ ਆ Busstand ਦੇ ਵਿੱਚ, ਤਾਂ ਉਹਨਾਂ ਨੂੰ ਜਿਹੜਾ ਨਗਰ ਕੌਂਸਲ ਨੇ ਉਹਦੀ ਸਾਫ਼ ਸਫਾਈ ਕਰਨੀ ਹੁੰਦੀ ਆ। ਪਰ ਕਿਤੇ ਨਾ ਕਿਤੇ ਜਿਹੜੇ ਲੋਕ ਵੀ ਇਸ ਚੀਜ਼ ਨੂੰ ਨਹੀਂ ਸਮਝਦੇ। ਇੱਕ ਵਾਰੀ ਉਧਰਲੀ ਤਸਵੀਰ ਜ਼ਰੂਰ ਦਿਖਾਓ ਜਿੱਥੇ ਪਿੱਲਰ ਬਣੇ ਹੋਏ ਨੇ, ਪਿੱਲਰਾਂ ਦੇ ਉੱਪਰ ਵੀ ਜਿਹੜੇ ਇਸ਼ਤਿਹਾਰ ਵਗੈਰਾ ਜਿਹੜੇ ਲੱਗੇ ਹੋਏ ਨੇ। ਤਾਂ ਇਹ ਇਸ਼ਤਿਹਾਰ ਧਾਰਮਿਕ ਵੀ ਲੱਗੇ ਨੇ, ਆਈਲੈਟਸ ਸੈਂਟਰਾਂ ਵਾਲੇ ਵੀ ਲੱਗੇ ਨੇ, ਤਾਂ ਜਿਹੜੇ ਉਂਝ ਵਧਾਈਆਂ ਦੇਣ ਲਈ, ਜਿਵੇਂ ਨਵੇਂ ਸਾਲ ਦੀਆਂ ਵਧਾਈਆਂ ਹੋ ਗਈਆਂ ਜਾਂ ਪਿੱਛੇ ਦੀਵਾਲੀ ਦੀਆਂ ਵਧਾਈਆਂ ਸੀ, ਉਹ ਵੀ ਇਸ਼ਤਿਹਾਰ ਹਾਲੇ ਤੱਕ ਜਿਹੜੇ ਲੱਗੇ ਨੇ। ਤਾਂ ਪਰ ਕਿਤੇ ਨਾ ਕਿਤੇ ਲੋਕ ਆਪਣਾ ਬਣਦਾ ਫਰਜ਼ ਨਹੀਂ ਨਿਭਾ ਰਹੇ। ਆਹ ਜਿਹੜਾ ਇੱਕ ਤੁਸੀਂ ਦੇਖ ਲਓ, ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਹੁਣ ਇੱਥੇ ਪਤਾ ਹੀ ਨਹੀਂ ਲੱਗ ਰਿਹਾ ਨੀਂਹ ਪੱਥਰ ਹੈ ਕਾਹਦਾ, ਕਾਹਦੇ ਲਈ ਰੱਖਿਆ ਗਿਆ, ਜਿਹਦੇ ਲਈ ਰੱਖਿਆ ਗਿਆ ਚੀਜ਼ ਬਣੀ ਵੀ ਹੈ ਜਾਂ ਨਹੀਂ ਬਣੀ। ਪਰ ਦੂਜੇ ਪਾਸੇ ਤੁਸੀਂ ਇੱਕ ਵਾਰੀ ਦੇਖ ਲਓ ਕਿ ਪੋਸਟਰ ਲਾਉਣ ਵਾਲੇ ਨੂੰ 5000 ਰੁਪਏ ਜੁਰਮਾਨਾ ਬਾ ਹੁਕਮ ਨਗਰ ਕੌਂਸਲ BPA। ਪਰ ਨਗਰ ਕੌਂਸਲ ਦੇ ਹੁਕਮਾਂ ਨੂੰ ਜਿਹੜਾ ਟਿੱਚ ਜਾਣਿਆ ਜਾ ਰਿਹਾ। ਕੋਈ ਇਹੋ ਜਿਹੀ ਜਗ੍ਹਾ ਹੈ ਨਹੀਂ ਜਿੱਥੇ ਪੋਸਟਰ ਜਿਹੜੇ ਨਾ ਲਗਾਏ ਜਾਣ, ਨਾ ਲਗਾਏ ਗਏ ਹੋਣ। ਤਾਂ ਪੋਸਟਰਾਂ ਦੇ ਲਈ ਵੀ ਜਿਹੜੇ ਵੱਖਰੇ ਥਾਂ ਜ਼ਰੂਰ ਹੈਗੇ ਆ, ਬਹੁਤ ਖਾਲੀ ਥਾਂ ਹੈਗੀਆਂ ਜਿੱਥੇ ਕੋਈ ਸੀਨਰੀ ਵਗੈਰਾ ਨਹੀਂ ਬਣੀ, ਜਿੱਥੇ ਕੋਈ ਸਲੋਗਨ ਨਹੀਂ ਲਿਖਿਆ ਗਿਆ, ਉੱਥੇ ਉਹ ਲਾ ਸਕਦੇ ਆ। ਪਰ ਨਹੀਂ, ਜਿੱਥੇ ਵਧੀਆ ਚੀਜ਼ ਬਣੀ ਆ, ਪੋਸਟਰ ਉੱਥੇ ਹੀ ਲੱਗਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਜੇ ਕੋਈ ਜਿਹੜਾ ਲਾ ਰਿਹਾ ਵਾ ਉਹਨਾਂ ਨੂੰ ਵੀ ਨਹੀਂ ਮਾੜਾ ਕਹਿੰਦੇ, ਚਲੋ ਕੋਈ ਨਹੀਂ, ਜਿਹਦਾ ਪੋਸਟਰ ਲੱਗਿਆ ਉਹਨੂੰ ਨਹੀਂ ਪਤਾ ਕਿੱਥੇ ਲਾ ਰਿਹਾ, ਪਰ ਜਿਹੜੇ ਮਜ਼ਦੂਰ ਲਾਉਣ ਦੇ ਲਈ ਆਉਂਦੇ ਉਹਨਾਂ ਨੂੰ ਦੱਸਿਆ ਤਾਂ ਜ਼ਰੂਰ ਜਾਵੇ ਵੀ ਭਾਈ ਜਿੱਥੇ ਕੋਈ ਚੀਜ਼ ਚੰਗੀ ਬਣੀ ਹੋਈ ਆ, ਜਿੱਥੇ ਆਹ ਲਿਖਿਆ ਹੋਇਆ ਵੀ ਇੱਥੇ ਪੋਸਟਰ ਨਹੀਂ ਲਾਉਣਾ, ਇੱਥੇ ਜਿਹੜਾ ਜੁਰਮਾਨਾ ਹੋ ਸਕਦਾ, ਤਾਂ ਉੱਥੇ ਪੋਸਟਰ ਨਹੀਂ ਲਾਉਣੇ, ਉੱਥੇ ਵੀ ਪੋਸਟਰ ਲਗਾਏ ਜਾਂਦੇ ਹਨ। ਜਾਂ ਤਾਂ ਫਿਰ ਜਿਹੜੀ ਇਹ ਪੋਸਟਰਾਂ ਦੇ ਹਿਸਾਬ ਨਾਲ ਜਿੰਨੇ ਪੋਸਟਰ ਲੱਗੇ ਹੋਏ ਨੇ, ਕਿਸੇ ਦੀ ਐਡ ਵਾਲੇ ਲੱਗੇ ਹੋਣ, ਤਾਂ ਬਣਦੀ ਇਹਨਾਂ ਤੇ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਇਹਨਾਂ ਦੇ ਫੋਨ ਨੰਬਰ ਲੈ ਕੇ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜਾਂ ਅੱਗੇ ਤੋਂ ਸਰਕਾਰ ਵੱਲੋਂ ਕੋਈ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਕੋਈ ਵੀਡੀਓ ਪਾ ਕੇ ਬਾਘਾ ਪੁਰਾਣਾ ਨਗਰ ਕੌਂਸਲ ਵੱਲੋਂ ਇਹ ਕਿਹਾ ਜਾਵੇ ਲੋਕਾਂ ਨੂੰ ਕਿ ਇਹ ਜਗ੍ਹਾ ਦੇ ਉੱਪਰ ਜਿੱਥੇ ਵੀ ਤੁਸੀਂ ਇਸ਼ਤਿਹਾਰ ਵਗੈਰਾ ਲਾਉਣੇ ਆ, ਜੁਰਮਾਨਾ ਜਿੱਥੇ ਲਿਖਿਆ ਹੋਇਆ ਵਾ, ਇਹ ਪੜ੍ਹਨਾ ਨਹੀਂ ਪੜ੍ਹਨਾ ਗਾਂਹ ਵਾਲੇ ਦਾ ਹੈਗਾ ਫਰਜ਼ ਬਣਦਾ ਜਿਹਨੇ ਲਾਉਣੇ ਆ। ਤਾਂ ਜੇ ਕਿਸੇ ਦਾ ਪੋਸਟਰ ਲੱਗਾ ਹੋਊਗਾ ਤਾਂ ਉਹਦੇ ਹੇਠਾਂ ਉਹਦਾ ਮੋਬਾਈਲ ਨੰਬਰ ਜ਼ਰੂਰ ਲਿਖਿਆ ਹੁੰਦਾ, ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਉਹਨੂੰ ਜਿਹੜਾ ਜੁਰਮਾਨਾ ਭਰਨਾ ਹੀ ਪਊਗਾ। ਕਿਉਂਕਿ ਇਹ ਵੀਡੀਓ ਇਸ ਲਈ ਵੀ ਬਣਾ ਰਹੇ ਆ ਕਿਉਂਕਿ ਕਿਸੇ ਸਰਕਾਰ ਦੇ ਨੁਮਾਇੰਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਆਪਦੇ ਵੱਲੋਂ ਜਿਹੜਾ ਆਪਦਾ ਬਣਦਾ ਫਰਜ਼ ਨਿਭਾ ਰਹੇ ਹਾਂ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਕਮੀ ਆ ਕਿ ਲੋਕ ਸਾਡਾ ਸਾਥ ਨਹੀਂ ਦੇ ਰਹੇ। ਤਾਂ ਇਸ ਲਈ ਇਹ ਜਿਹੜੀ ਵੀਡੀਓ ਬਣਾਉਣੀ ਪੈ ਗਈ। ਤਾਂ ਇਹ ਵੀਡੀਓ ਤੁਹਾਨੂੰ ਜਿਵੇਂ ਦਿਖਾਈ ਆ ਕਿੱਥੇ ਕਿੱਥੇ ਜਿਹੜੇ ਪੋਸਟਰ ਲੱਗੇ ਨੇ, ਕਿੱਥੇ ਕਿੱਥੇ ਸੋਹਣੀਆਂ ਸੀਨਰੀਆਂ ਬਣੀਆਂ ਹੋਈਆਂ ਸੀ, ਤਾਂ ਉਹਨਾਂ ਨੂੰ ਜਿਹੜਾ ਪੋਸਟਰਾਂ ਦੇ ਨਾਲ ਦਬਾ ਦਿੱਤਾ ਗਿਆ ਵਾ। ਤਾਂ ਅੱਗੇ ਤੋਂ ਵੀ ਪੋਸਟਰ ਜਿਹੜੇ ਆਪਦੀ ਐਡ ਕਰਾਉਂਦੇ ਨੇ, ਪੋਸਟਰ ਲਵਾਉਂਦੇ ਨੇ, ਉਹ ਇਹ ਗੌਰ ਜ਼ਰੂਰ ਕਰਨ, ਉਹਨਾਂ ਤੇ ਵੀ ਨਹੀਂ ਤਾਂ ਕਾਰਵਾਈ ਹੋ ਸਕਦੀ ਆ, ਕਿਉਂਕਿ ਸਰਕਾਰ ਦੇ ਨੁਮਾਇੰਦੇ ਜਿਹੜੇ ਆਫਲਾਈਨ ਸਾਨੂੰ ਇਹ ਗੱਲਾਂ ਕਹਿੰਦੇ ਆ ਕਿ ਜੇਕਰ ਹੁਣ ਪੋਸਟਰ ਕੋਈ ਲੱਗਾ ਹੋਊਗਾ ਜਾਂ ਉਸ ਦੀ ਕਿਸੇ ਦੀ ਸ਼ਿਕਾਇਤ ਆਊਗੀ ਤਾਂ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਜਾਗਰੂਕ ਹੋ ਸਕਣ।